ਕੋਈ ਨਹੀਂ, ਮੈਂ ਵੀ ਕੰਨਿਆ, ਮੈਨੂੰ ਤਾਂ ਗੁੱਸਾ ਚੜਾਇਆ।
ਉਹ ਵੀ ਵਰਤ ਰੱਖ ਕੇ।
ਕਹਿੰਦੀ ਮੇਰਾ ਤਾਂ ਜੀ ਰਾਤ ਫੋਨ ਡਿੱਗ ਪਿਆ, ਮੈਂ ਤਾਂ ਬੱਸ ਵਾਲੇ ਨੂੰ ਕਿਹਾ ਬੱਸ ਰੋਕੋ, ਫੋਨ ਲੱਭਿਆ ਉੱਥੇ। ਕਹਿੰਦੀ ਮੈਂ
ਸੱਤਾ ਕੈਮਰਾਮੈਨ।
ਤਾਰੀ ਰੀਲ ਬਣਾ ਦੇ।
ਏ ਹਾਏ ਮਨਪ੍ਰੀਤ, ਮੇਰਾ ਫੋਨ। ਮੈਂ ਕਿਹਾ ਕਹਿੰਦਾ ਤੇਰੇ ਹੱਥ 'ਚ ਤਾਂ ਸੀ। ਏ ਹਾਏ ਓਏ ਉੱਠ ਸੀਟ ਤੋਂ ਮੇਰਾ ਫੋਨ ਦੇਖ, ਅੱਗੇ ਵਿੱਚ ਸੀਟ ਦੇ ਥੱਲੇ ਉਹ ਵੇਖਿਆ ਨਾ, ਪਿਛਲੇ ਨੂੰ ਪਿੱਛੇ ਤੁਹਾਡੇ ਵੱਲ ਵੇਖਿਆ, ਪੈਰਾਂ 'ਚ ਮੇਰਾ ਫੋਨ ਤਾਂ ਨਹੀਂ ਡਿੱਗਿਆ ਹਨਾ।
ਹਾਏ ਰੱਬਾ, ਸਲੋ ਮੋਸ਼ਨ ਚ ਬਣਾਈ।
ਇਹ ਦੁਕਾਨ ਆਂਟੀ ਵਰਗਾ ਢੋਲ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਤੁਸੀਂ ਵੀ ਸੋਚਦੇ ਹੋਵੋਗੇ ਵੀ ਮਨਪ੍ਰੀਤ ਨੇ ਦੋ ਚਾਰ ਵਲੌਗ ਪਾਏ ਤੇ ਇਸ ਤੋਂ ਬਾਅਦ ਕੋਈ ਵੀ ਵਲੌਗ ਨਹੀਂ ਪਾਇਆ, ਨਾ ਕੋਈ ਅਪਡੇਟ ਦਿੱਤੀ ਆ। ਅਪਡੇਟ ਕੀ ਦਈਏ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਜਦੋਂ ਸ਼ੂਟ ਤੇ ਜਾਂਦੇ ਆ ਤਾਂ ਸ਼ੂਟ ਵੱਲ ਧਿਆਨ ਹੁੰਦਾ ਵੀ ਛੇਤੀ ਛੇਤੀ ਕੰਮ ਨਿਬੇੜ ਦਈਏ ਤੇ ਘਰ ਨੂੰ ਵਾਪਸ ਜਾਈਏ। ਅੱਜ ਥੋੜਾ ਜਿਹਾ ਮੌਸਮ ਠੰਡਾ ਸੀ ਤਾਂ ਮੈਂ ਸੋਚਿਆ ਵੀ ਚਲੋ ਤੁਹਾਡੇ ਰੂਬਰੂ ਹੋ ਜਾਈਏ। ਅੱਜ ਮੈਂ ਸ਼ੂਟ ਆਪਦਾ ਵਲੌਗ ਵਲੌਗ ਸ਼ੂਟ ਕਰੂੰਗੀ। ਆ ਦੇਖ ਲਓ ਲੈ, ਗਰਮੀ ਨੇ ਸੁਰਤ ਬਦਲਾਤੀ। ਤੇ ਵਲੌਗ ਸ਼ੂਟ ਕਰਾਂਗੇ ਆਪਾਂ ਅੱਜ ਤੇ ਪਾਵਾਂਗੇ ਵੀ ਜ਼ਰੂਰ, ਅਪਲੋਡ ਕਰਾਂਗੇ ਜਲਦੀ ਜਲਦੀ। ਅੱਜ ਸ਼ੂਟ ਆ ਅੰਮਾ ਜਾਏ ਦਾ ਹਰਿਆਊ ਵਾਲੇ ਚੈਨਲ ਤੇ, ਤੇ ਜੇ ਟਾਈਮ ਬਚਿਆ ਤਾਂ ਆਪਾਂ ਕੋਈ ਇੱਕ ਵੱਖਰਾ ਕਨਸੈਪਟ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਤੁਸੀਂ ਐਵੇਂ ਹੀ ਬਣੇ ਰਹੋ ਦੋਨਾਂ ਚੈਨਲਾਂ ਦੇ ਨਾਲ, ਹਰਿਆਊ ਵਾਲੇ ਚੈਨਲ ਨਾਲ ਵੀ ਤੇ ਮੇਰੇ ਵਾਲੇ ਚੈਨਲ ਨਾਲ ਵੀ। ਤੇ ਬਾਕੀ ਹਜੇ ਤੱਕ ਕੋਈ ਵੀ ਆਰਟਿਸਟ ਪਹੁੰਚਿਆ ਨਹੀਂ ਹੈਗਾ, ਦਸ ਵੱਜਣ ਤੇ ਆਏ ਪਏ ਆ। ਜਿਵੇਂ ਜਿਵੇਂ ਇੱਕ ਇੱਕ ਕਰਕੇ ਆਉਣਗੇ ਤਾਂ ਆਪਾਂ ਇੰਟਰੋਡਿਊਸ ਤੁਹਾਨੂੰ ਕਰਾਉਂਦੇ ਜਾਵਾਂਗੇ। ਤੁਸੀਂ ਵੀ ਦੇਖ ਲਿਓ ਵੀ ਕਿੰਨੇ ਵਜੇ ਸਾਡਾ ਸ਼ੂਟ ਸਟਾਰਟ ਹੁੰਦਾ ਤੇ ਕਿੰਨੇ ਵਜੇ ਅਸੀਂ ਖਤਮ ਕਰਦੇ ਹਾਂ। ਪਹਿਲੀ ਗੱਲ ਤਾਂ ਸ਼ੂਟ ਸਾਡਾ ਸਟਾਰਟ ਹੋਊਗਾ ਸਾਢੇ ਗਿਆਰਾਂ, ਸਾਢੇ ਗਿਆਰਾਂ ਬਾਰਾਂ ਵਜੇ ਸਟਾਰਟ ਹੋਊਗਾ। ਸਾਢੇ ਚਾਰ ਪੰਜ ਵਜੇ ਨੂੰ ਅਸੀਂ ਕੰਪਲੀਟ ਕਰ ਦਾਂਗੇ, ਕਿਉਂਕਿ ਸਾਰੇ ਆਰਟਿਸਟਾਂ 'ਚ ਬਹੁਤ ਕਾਬਲੀਅਤ ਆ, ਮਤਲਬ ਸਾਰੇ ਪ੍ਰੋਪਰ ਘੈਂਟ ਆਰਟਿਸਟ ਨੇ। ਬਾਕੀ ਚਲੋ ਮਿਲਦੇ ਆਂ ਫਿਰ ਰੈਡੀ ਹੋ ਕੇ ਤੁਹਾਨੂੰ। ਓਕੇ ਬਾਈ, ਟਾਟਾ, ਬਣੇ ਰਹੋ ਵਲੌਗ ਦੇ ਨਾਲ। ਆਪਾਂ ਤਾਂ ਹੋ ਗਏ ਰੈਡੀ ਨਾ ਕੇ, ਹਜੇ ਤੱਕ ਕੋਈ ਵੀ ਆਰਟਿਸਟ ਨਹੀਂ ਪਹੁੰਚਿਆ, ਇੱਕ ਟਾਵਾਂ ਟੱਲਾ ਵੀ ਨਹੀਂ ਆਇਆ, ਸਾਢੇ ਦਸ ਹੋਣ ਤੇ ਹੋ ਗਏ ਆ। ਤੇ ਇੱਕ ਗੱਲ ਮੈਂ ਜ਼ਰੂਰੀ ਇਹ ਕਰਨੀ ਸੀ, ਪਹਿਲੀ ਗੱਲ ਤਾਂ ਜ਼ਰੂਰੀ ਗੱਲ ਇਹ ਕਰਨੀ ਸੀ ਵੀ ਬਹੁਤ ਦਿਨਾਂ ਬਾਅਦ ਮੈਂ ਵਲੌਗ ਬਣਾਉਣ ਲੱਗੀ ਸੀ ਤੇ ਆ ਜਿਹੜੀ ਫਿੰਸੀ ਆ ਨਾ, ਇਹਨੇ ਮੇਰਾ ਲਹੂ ਪੀਤਾ ਪਿਆ, ਇਹਨੇ ਮੈਨੂੰ ਤੰਗ ਕਰ ਛੱਡਿਆ। ਪਤਾ ਨਹੀਂ ਕੀ ਕੈਮਰੇ 'ਚ ਮੇਰਾ ਮੂੰਹ ਹੀ ਨਹੀਂ ਸਾਫ਼ ਆ ਰਿਹਾ, ਮੈਨੂੰ ਹੋਰ ਹੀ ਲੱਗ ਰਿਹਾ। ਚਲੋ ਕੁਛ ਨਹੀਂ ਹੁੰਦਾ, ਇਗਨੋਰ ਕਰੋ ਇਹ ਗੱਲਾਂ ਨੂੰ। ਤੇ ਜ਼ਰੂਰੀ ਗੱਲ ਇਹ ਕਰਨੀ ਸੀ ਵੀ ਬਹੁਤ ਜਾਣੇ ਦੇ ਨਾ ਇੰਸਟਾਗ੍ਰਾਮ ਤੇ YouTube ਤੇ ਮੈਸੇਜ ਆਏ ਪਏ ਹੁੰਦੇ ਆ, ਕਈਆਂ ਦਾ ਰਿਪਲਾਈ ਆਪਣੇ ਤੋਂ ਨਹੀਂ ਹੋ ਪਾਉਂਦਾ। ਫਿਰ ਉਹ ਪਤਾ ਕੀ ਸੋਚਦੇ ਨੇ, ਕਹਿ ਦਿੰਦੇ ਨੇ ਵੱਡੇ ਆਰਟਿਸਟ ਨੇ, ਹਵਾ ਕਰਦੇ ਨੇ, ਆਏ ਨੇ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਜਿਵੇਂ ਹੁਣ ਤੁਸੀਂ ਵੀ ਆਪਦੀ ਲਾਈਫ 'ਚ ਦੇਖ ਲਓ ਕਿੰਨੇ ਕੁ ਬਿਜ਼ੀ ਹੋਵੋਗੇ, ਘਰ 'ਚ ਤੁਸੀਂ ਵੀ ਕੋਈ ਨਾ ਕੋਈ ਕੰਮ ਤਾਂ ਕਰਦੇ ਹੋ, ਸਾਰਾ ਦਿਨ ਫ੍ਰੀ ਤਾਂ ਰਹਿੰਦੇ ਨਹੀਂ ਹੈਗੇ। ਉਵੇਂ ਸੇਮ ਸਾਡੀ ਲਾਈਫ ਵੀ ਆ, ਅਸੀਂ ਘਰ ਦੇ ਕੰਮ ਦੇ ਨਾਲ ਨਾਲ ਵੀਡੀਓ ਵਾਲਾ ਕੰਮ ਵੀ ਕਰਦੇ ਹਾਂ, ਤਾਂ ਲਾਈਫ ਸਾਡੀ ਵੀ ਓਨੀ ਬਿਜ਼ੀ ਹੁੰਦੀ ਆ ਨਾ। ਤਾਂ ਮਤਲਬ ਜਦੋਂ ਕੋਈ ਹੱਥ 'ਚ ਪੰਜ ਦਸ ਮਿੰਟ ਫੋਨ ਆਉਂਦਾ ਉਦੋਂ ਨੂੰ ਸਾਰਿਆਂ ਦੇ ਰਿਪਲਾਈ ਦੇ ਨਹੀਂ ਪਾਉਂਦੇ ਆਪਾਂ, ਕਿਉਂਕਿ ਮੈਸੇਜ ਹੀ ਬਹੁਤ ਸਾਰੇ ਹੁੰਦੇ ਆ ਹਨਾ।
ਤੋ ਆਪਦੇ ਦਿਲ ਤੇ ਉਹ ਕੋਈ ਗੱਲ ਨਾ ਲਾਇਆ ਕਰੋ ਵੀ ਇਹਨਾਂ ਨੇ ਸਾਡਾ ਰਿਪਲਾਈ ਕਰਨਾ ਨਹੀਂ ਹੈਗਾ ਜਾਂ ਇਹ ਜਿਉਂ ਵਿਉਂ, ਉਹ ਗੱਲਾਂ ਇਗਨੋਰ ਕਰਿਆ ਕਰੋ ਤੁਸੀਂ। ਜਦੋਂ ਵੀ ਸਾਨੂੰ ਟਾਈਮ ਮਿਲਦਾ, ਅਸੀਂ ਰਿਪਲਾਈ ਜ਼ਰੂਰ ਕਰਦੇ ਹਾਂ। ਐਵੇਂ ਵਲੌਗ ਦੇ ਨਾਲ ਬਣੇ ਰਹੋ, ਅੱਗੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਵੀ ਅੱਜ ਸਾਰੇ ਦਿਨ 'ਚ ਸਾਡਾ ਕੀ ਬਣਦਾ, ਕੀ ਨਹੀਂ ਬਣਦਾ।
ਏੜੇ ਏੜੇ ਚਾਹ ਦੇ ਕੋਲੇ ਪੀ ਨਾ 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 ਮੁੱਕਰਨਾ।
ਮੇਰਾ ਕੋਈ ਲੈਣਾ ਦੇਣਾ ਨਹੀਂ ਕੋਲੇ ਨਾਲ।
ਮੈਂ ਚੱਕ ਕੇ ਲਿਆ ਵੀ ਪਹਿਲਾਂ ਤਾਂ ਭਰਾ ਲਿਆ, ਪਹਿਲਾਂ ਭਰਾ ਲਿਆ, ਭਰਾਏ ਤੋਂ ਬਾਅਦ ਹੁਣੇ ਐ ਛੱਡਤਾ।
ਮੈਂ ਚਾਹ ਹੀ ਨਹੀਂ ਪੀਂਦੀ, ਚਾਹ ਹੀ ਨਹੀਂ ਪੀਂਦੀ।
ਗੱਲ ਆਇਆ ਵੀ ਪ੍ਰੀਤ ਦੇਖੇ ਏੜੇ ਏੜੇ ਚਾਹ ਦੇ ਚਾਹ
ਮੇਰਾ ਜੱਟਾਂ ਜੱਟਾਂ ਦੇ ਪੁੱਤਾਂ ਦੇ ਤੋਂ ਪਤਾ ਲੱਗਦਾ ਹੁੰਦਾ ਚਾਹ ਪੀਣ ਤੋਂ ਫਟਾਫਟ।
ਇੱਥੇ ਹੀ ਪਤਾ ਲੱਗਦਾ ਵੀ ਚਾਹ ਦੇ ਏੜੇ ਏੜੇ ਕੋਲੇ ਪੀ ਕੇ ਨਾ ਵੀ
ਸਾਂਝ ਨੂੰ ਬੋਲ।
ਹੁਣ ਮੰਗੀ ਨਾ ਮੇਰੇ ਤੋਂ।
ਨਾ ਨਾ ਮੰਗਦਾ ਨਹੀਂ, ਪਤਾ ਲੱਗੇ ਵੀ ਆ ਚੱਲਦੀ ਵੀਡੀਓ ਚ ਗੜੈਸ ਕਰ ਗਈ ਸਾਰਾ। ਕਦਰਨਾਟਾ ਗੱਲ ਕਰ ਵੀ ਚਾਹ ਦਾ ਐਡਾ ਕੋਲਾ ਪੀ ਰਹੀ ਆ ਇਹ,
ਪੀਣਾ ਚਾਹੀਦਾ ਨਾ।
ਨਾ ਪੀਣਾ ਚਾਹੀਦਾ, ਖੁੱਲ ਕੇ ਪੀਓ।
ਹਾਂ, ਖੁੱਲ ਕੇ ਪੀਓ।
ਗੁਲਾਬ ਗੁਲਾਬ ਸਿੱਧੂ ਕਹਿੰਦਾ ਹੁੰਦਾ, ਮੈਂ ਕਹਿੰਦਾ ਚਾਰ ਕੋਲੇ ਪੀ ਜਾਂਦਾ।
ਚਾਰ ਕੋਲੇ
ਹਾਂ, ਦੇਖ ਲੈ ਫਿਰ ਗਾਉਂਦਾ ਕਿਵੇਂ ਆ ਫਿਰ ਚਾਰ ਕੋਲੇ ਪੀ ਕੇ।
ਰਿਕਾਰਡ ਤੋੜਨਾ ਉਹਦਾ।
ਰਿਕਾਰਡ ਤੋੜਨਾ। ਲਓ ਵੀ ਰਿਕਾਰਡ ਤੋੜ ਕੋਲਾ ਚੱਲ ਰਿਹਾ ਚਾਹ ਦਾ। ਇਹ ਹੱਥ 'ਚ ਫੜੀ ਖੜਿਆ ਵੀ ਜਿੰਨਾ ਟਾਈਮ ਕੈਮਰਾ ਵੀ ਲਾ ਨਹੀਂ ਸਕਦੀ ਦੂਆ ਮੈਨੂੰ ਫੜਾ ਦੂ। ਬਸ ਇੱਧਰ ਕਰ ਸਕਦੀ ਆ, ਇੱਧਰ ਫੜਾ ਸਕਦੀ ਆ। ਲਓ ਜੀ ਸੇਵਾ ਦਾ ਮੌਕਾ ਦਿਓ, ਚਾਹ ਦਾ ਕੋਲਾ ਬਾਟਾ।
ਲਓ ਜੀ, ਇੱਧਰ ਸਾਡੇ ਸਭ ਤੋਂ ਵੱਡੇ ਉਸਤਾਦ ਚਾਹ ਪੀਣ ਵਾਲੇ।
ਮੈਂ ਤਾਂ ਦੋ ਕੋਲੇ ਪੀ ਲਏ।
ਬਸ ਹਾਂ,
ਆਏ ਹਾਏ ਹਾਏ
ਲੈ ਬਈ ਸੀਨ ਸਮਝਾਉਣਾ ਤੈਨੂੰ।
ਗੁਲਾਬ ਸਿੱਧੂ ਦਾ ਰਿਕਾਰਡ ਤੋੜਨਾ ਆਪਾਂ।
ਨੋ,
ਫੜ ਪੀ ਆਪਣੀ ਚਾਹ।
ਬਾਈ ਉਰੇ ਆ ਤੂੰ।
ਤੂੰ ਕਿਹਾ ਸੀ ਪਰ ਫੇਰ ਵੀ ਮੈਂ ਪੀ ਲਈ।
ਚਲੋ ਮੈਂ ਮੈਂ ਪੀ ਲੈਣਾ।
ਦੱਸੋ ਬਈ ਕੀ ਗੱਲਬਾਤ ਹੈ?
ਬਾਈ ਹੁਣ ਸੀਨ ਇਹ ਹੈਗਾ,
ਹਾਂ
ਦੇਖ ਭਾਂਡੇ ਮਾਂਜਣ ਵਾਲਾ ਕੰਮ ਬਾਅਦ ਚੋਂ ਕਰ ਲਈ ਤੂੰ, ਸਾਨੂੰ ਪਤਾ ਇੰਨੇ ਭਾਂਡੇ ਤੇਰੇ ਨਾਮ ਨੇ।
ਆਹ ਆ ਗਈ ਉਹਨਾਂ ਨੇ ਚਾਹ ਤੇ ਕਹਿੰਦੇ ਨੇ ਤਾਰੀ ਤੇ ਤਰਨਾਟ ਨਾ ਉੱਧਰ ਗਏ ਹੋਏ ਨੇ, ਮੰਨ ਲਓ ਨਿੱਕੇ ਵਾਲੇ ਮਸਲੇ 'ਚ, ਠੀਕ ਹੈ ਨਾ?
ਜਿਹੜਾ ਚਾਚੀ ਵਾਲਾ ਮਸਲਾ ਕਿਹਾ ਸੀ ਅਸੀਂ ਅਸੀਂ ਉੱਧਰ ਲੰਘੇ।
ਹਾਂ
ਇਦੋਂ ਬਾਅਦ ਤੁਸੀਂ ਆਥਣ ਹੋ ਗਿਆ ਮੰਨ ਲੈ, ਆਥਣ ਦਾ ਸੀਨ ਸਮਝ ਲਓ ਇਹ ਵੀ ਲੈ ਕੀ ਕਿਹੜਾ ਵੇਲਾ ਹੋ ਗਿਆ, ਹਜੇ ਤੱਕ ਨਹੀਂ ਆਏ ਉਹ, ਵੀ ਮੈਂ ਤਾਂ ਚਿੰਤਾ ਵੜਵੜ ਖਾਈ ਨੇ, ਉਹੀ ਨਾ ਲੜ ਪਏ ਹੁਣ ਕਿਸੇ ਨਾਲ।
ਹਾਂ ਹਾਂ, ਤੂੰ ਨਾ ਲੜ ਲੜ ਕੇ ਤੇਰੇ ਬਲੱਡ ਵਧਾ ਲੈਂਦਾ।
ਠੀਕ ਹੈ, ਇਹ ਸੀਨ ਹੈ।
ਠੀਕ ਹੈ, ਬਸ ਆਹ ਗੱਲਬਾਤ ਹੈ। ਉੱਥੇ ਭਾਂਡੇ ਧੋ ਰਹੀਆਂ ਨੇ, ਠੀਕ ਹੈ।
ਐਂ ਕਰ ਲਓ ਆਥਣ ਦਾ ਨਾ, ਮੈਂ ਐਂ ਕਰ ਲਓ ਪੰਜ ਵੱਜ ਗਏ, ਚਾਰ ਵੱਜ ਗਏ ਨਾ, ਧੁੱਪ ਹੁੰਦੀ ਆ ਪੰਜ ਚਾਰ ਵਜੇ, ਉਹ ਚੀਜ਼ ਕਰ ਲਓ।
ਪੰਜ ਪੰਜ, ਹਾਂ ਹਾਂ, ਬਸ ਠੀਕ।
ਰੈਡੀ?
ਤੂੰ ਉੱਧਰ ਹੀ ਆ ਜੀ ਬਾਗਲ ਚੋਂ, ਮੈਂ ਤਾਂ ਆਟਾ ਲਾ ਕੇ ਆਈ ਹਾਂ ਮੈਂ
ਬਾਕੀ ਪ੍ਰੀਤ ਕੁਮਾਰ ਨੂੰ ਦੱਸ ਦੋ ਵੀ ਚਾਹ ਦਾ ਕੋਲਾ ਪੀਤਾ ਹੋਇਆ, ਐਨਰਜੀ ਵਾਧੂ ਵਾਧੂ ਐਨਰਜੀ।
ਚਲੋ, ਹੁਣ ਵੱਧਦੀ ਐਨਰਜੀ ਉਹ ਦੇਖੀ ਤਾਂ ਤੂੰ ਕੰਡੇ ਕੱਢ ਦਾਂਗੇ ਐਡੀਟਿੰਗ ਵਾਲੀ।
ਇਹ ਤਾਂ ਚਲੋ ਮੈਂ ਜਿਹੜਾ ਤੁਹਾਡਾ ਕੋਲਾ ਨਾ ਮੈਂ ਪੀ ਲੈਣਾ।
ਸਿੱਧਾ ਹੀ ਕਹਿੰਦੇ ਵੀ ਤੇਰੀ ਨੀਤ ਸੀ।
ਅੱਜ ਦੇ ਟਾਈਮ ਤੇ ਬੈਸਟ ਮੈਕ ਡੀਜੀਆਈ ਦੇ। ਲਓ ਬਾਈ ਮੈਕ ਲਾਓ, ਇੱਕ ਮੈਕ ਤੋਂ ਇੱਕ ਮੈਕ ਲਾ, ਟਰੱਕ ਡੇਗ ਜਾਣਾ।
ਤੂੰ ਕਹਿਣਾ ਕੀ ਚਾਹੁੰਦਾ ਵੀ ਡੀਜੀਆਈ ਵਾਲੇ ਤੇ ਟਰੱਕ ਡਿੱਗ ਜਾਣੇ ਦਾ।
ਮੇਰੇ ਪਾਸ ਮਾਈਕ ਨਹੀਂ ਹੈ।
ਆ ਤੁਹਾਡੇ ਕੋਲੇ ਮੈਕ ਹੈ ਨਹੀਂ? ਬਸ ਤੁਸੀਂ ਉੱਚੀ ਬੋਲੋ ਜੀ, ਇੰਨਾ ਮੈਕਾਂ ਦੀ ਆਵਾਜ਼ ਆ ਜੂ, ਤੁਸੀਂ ਕਿਸੇ ਵੀ ਹਿਸਾਬ ਨਾਲ ਐਡਜਸਟ ਹੋ ਜੇ।
ਤੁਹਾਨੂੰ ਲੋੜ ਹੈਗੀ ਹੈ ਮਾਈਕ ਦੀ? ਫੇਰ ਕੀ ਹੈ,
ਅੱਛਾ ਸਾਡਾ ਸਰ ਕਿੱਥੇ ਆ? ਉਹ ਲੰਘ ਰਿਹਾ ਸਰ ਸਾਡਾ। ਓਕੇ ਮਾਈ ਗਾਡ ਸਰ।
ਤੇ ਚਾਚੇ ਨੂੰ ਕਿਹਾ ਹੁੰਦਾ ਗੱਲ ਵੱਖਰੀ ਸੀ।
ਹਾਂ
ਮੈਂ ਸਾਰਿਆਂ ਨੂੰ ਸਰ ਕਹਿੰਦੀ
ਮਾਤਾ ਇੱਕ ਤਾਂ ਇਹ ਕਹਿਣਾ ਵੀ ਧੁੱਪੇ ਕਾਹਤੋਂ ਲੱਗੇ ਹੋ, ਪਾਣੀ ਦਾ ਬੱਠਲ ਭਰ ਕੇ ਉਧਰ ਛਾਂ 'ਚ ਕਰਕੇ ਉੱਥੇ ਮਾਂਜ ਲੈਂਦੀਆਂ। ਠੀਕ ਹੈ, ਓਕੇ ਜੀ। ਲੈ ਸੱਤੇ ਕਰ ਰੈਡੀ ਬਾਈ, ਕਰੋ ਰੈਡੀ।
ਲੋ ਵੀ ਮਿੱਤਰੋ, ਇਹ ਹੈ ਸਾਡਾ ਗਿੰਬਲ ਪ੍ਰੋਜੈਕਟ,
ਉਹ ਜਿਹੜਾ ਜੱਗਾ ਕਹਿੰਦਾ ਉਹਦਾ ਬਾਹਰ ਜਾ ਰਿਹਾ, ਸ਼ਿਮਲੇ ਸ਼ੁਮਲੇ ਜਾ ਰਿਹਾ ਕਹਿੰਦੇ।
ਐਵੇਂ ਚੱਲਦਾ ਇਹ, ਇਹ ਸਿਸਟਮ ਹੁੰਦਾ ਇਹਦਾ।
ਅੱਛਾ, ਮੈਂ ਤਾਂ ਬਾਈ ਮੈਂ ਉਹਦਾ ਗੱਲ ਸਮਝ ਗਿਆ।
ਸੱਤੇ ਵੀਰ ਤੇਰੇ ਮਾਰ ਕੇ ਘੜੱਲ ਪਾ ਦੇਣੀ ਮੈਂ।
Tarnat sir, please try to understand situation.
ਇੱਧਰ ਮੂੰਹ ਲਾਲ ਹੋ ਰਿਹਾ ਧੁੱਪੇ ਖੜਿਆਂ ਦਾ।
ਕਾਲਾ ਜ਼ਰੂਰ ਹੋ ਜੂ, ਲਾਲ ਦਾ ਪਤਾ ਨਹੀਂ।
ਤਾਰੀ ਆ ਬੈਠਾ ਤੇਰਾ ਯਾਰ ਹਰਵਾ।
ਕਿ
ਇਹਨਾਂ ਦੇ ਧੁੱਪੇ ਬੈਠ ਕੇ ਮੂੰਹ ਕਾਲੇ ਹੋ ਰਹੇ ਨੇ, ਮੇਰੇ ਲਾਲ ਹੋ ਰਹੇ ਨੇ।
ਲੈ ਚੱਲ ਮਾਤਾ, ਨਿਕਲ ਬਾਹਰ।
ਨਿਕਲ ਮੈਂ ਮੈਂ ਕਿ ਨਹੀਂ ਹੋਏ। ਚਲੋ ਕਰੋ ਰੈਡੀ।
ਉਹ ਤਾਂ ਤੂੰ ਆ ਜਾ ਐ।
ਅੱਗੇ ਤਾਂ ਡੈਡੀ ਵੜਿਆ।
ਤੇ ਫੇਰ ਕੀ ਹੈ, ਤੂੰ ਵੜ ਜਾ। ਡੈਡੀ ਨੂੰ ਕੀ?
ਮਾਂ ਤਾਂ ਨਹੀਂ ਫੜਦਾ ਤੇਰੀ। ਤੂੰ ਇੱਧਰੋਂ ਆ ਜਾ ਐ, ਇੱਧਰ
ਚਲੋ।
ਲੈ ਕੀ ਗੱਲ ਕਰਦੇ ਹੋ, ਵਲੌਗ ਚ ਮੈਂ ਹੀ ਪਾ ਦੇਣੀ ਹੈ।
ਨਹੀਂ ਆਇਆ, ਆ ਜਾ।
ਤੇ ਹਾਂ ਵੀ ਫਿਰ ਡੈਡੀ ਤਾਂ ਉਧਰ ਵਿਚਾਰਾ ਕੱਖ ਕੰਡਾ ਪਾਉਣ ਗਿਆ ਵੀ ਤੂੰ ਤਾਂ ਸੀਨ ਹੀ ਕਰਨਾ, ਇੱਥੋਂ ਬਾਹਰ ਤੇ ਨਿਕਲਿਆ।
ਚਲੋ ਚਲੋ, ਟੀ ਲਾ ਦਿਓ। ਰੈਡੀ, ਸਟਾਰਟ।
ਹੂੰ
ਲੈ ਕੁੜੇ, ਧੁੱਪ 'ਚ ਕਿਉਂ ਲੱਗੀਆਂ ਭਾਂਡੇ ਮਾਂਜਣ? ਆ ਪਾਣੀ ਬੱਠਲ ਭਰ ਕੇ ਤੁਸੀਂ ਛਾਵੇਂ ਭਾਂਡੇ ਮਾਂਜ ਲੈਣੇ ਆ।
ਲੈ ਪਹਿਲਾਂ ਤਾਂ ਖੇਚਲ ਕਰੋ, ਬੱਠਲ ਭਰੋ ਤੇ ਫਿਰ ਉੱਥੇ ਲੈ ਕੇ ਜਾਓ, ਫੇਰ ਭਾਂਡੇ ਧੋਵੋ।
ਆਹੋ, ਦੋ ਭਾਂਡੇ ਨੇ ਹੁਣ ਮਾਂਜ ਦਾਂਗੇ।
ਮੰਮੀ
ਕੁੜੇ ਮੇਰੀ ਗੱਲ ਸੁਣੋ, ਤਰਨਾਟ ਤੇ ਤਾਰੀ ਹਜੇ ਤੱਕ ਨਹੀਂ ਆਏ, ਤੜਕੇ ਦਾ ਆਥਣ ਹੋ ਗਿਆ, ਮੈਨੂੰ ਤਾਂ ਫਿਕਰ ਜਿਹਾ ਲੱਗਿਆ ਹੋਇਆ ਆ।
ਖਤਮ, bye bye, tata, good bye, ਗਿਆ।
ਸੀਨ ਹੋ ਗਿਆ ਖਤਮ, ਤੁਸੀਂ ਮਾਂਜ ਸਕਦੇ ਹੋ ਭਾਂਡੇ। ਵੈਸੇ ਸਾਰੇ ਮਾਂਜ ਕੇ ਖੜੇ ਹੋ ਜਿਓ ਸੀ।
ਮਾਂਜ ਕੇ ਹੋਵਾਂਗੇ ਜੀ।
ਹਾਂ, ਉਹ ਸੀਨ ਤਾਂ ਚਲ ਖਤਮ ਹੋ ਗਿਆ ਹੈ। ਉਹ ਮਾ
ਅਸੀਂ ਸੀਨ ਨੂੰ ਪੂਰੇ ਉਹਦੇ ਨਾਲ ਨਿਭਾਉਂਦੇ ਆ,
ਹਾਂ ਪੂਰੀ ਫੀਲਿੰਗ ਨਾਲ ਲੈ ਕੇ ਮੰਨ ਹਨਾ, ਆਪਦਾ ਸਮਝ ਕੇ ਆ ਜਮੀ ਸਿਆਣੀ ਕਰ ਲਾ।
ਆਪਣਾ ਸਮਝ ਕੇ।
ਦੇਖ ਭਾਂਡਿਆਂ ਦੀ ਤੁਸੀਂ ਨੇ ਐਨ ਬਣਾਤੀ ਰੇਲ ਵਧੀਆ। ਚਲ ਨਾ ਨਾ ਚਮਕਦੇ ਨੇ ਘੁਮਾਣ ਸਾਹਿਬ, ਚਮਕਦੇ ਨੇ ਚਮਕਦੇ ਨੇ।
ਚਮਕਦੇ ਨੇ ਨਾ।
ਪ੍ਰੀਤ ਘੁਮਾਣ ਫਿਰ ਉਹੀ ਥੋੜੀ ਮੰਨੀ ਜਾਂਦੀ ਹੈ ਹਰ ਇੱਕ ਕੰਮ 'ਚ।
ਐ ਸ਼ਕਲ ਦੇਖ ਤੇਰੀ ਦੀਂਦੀ ਹੈ। ਹੈ।
ਤੇਰੇ ਵਰਗਾ ਤਾਰੀ।
ਹਮ, ਇਹ ਹੈ ਓਹੋ, ਮੈਂ ਪਹਿਲੀ ਮੂੰਹ ਵਾਲੀ ਗੱਲ ਖੋਲੀ, ਮੈਂ ਐਂ ਕਹਿਣ ਲੱਗਾ ਸੀ ਵੀ ਮੈਨੂੰ ਸ਼ਕਲ ਹੀ ਚ ਤੇਰੀ ਦੀਂਦੀ ਹੈ ਵੀ ਇਹਦੀ ਸ਼ਕਲ ਵਰਗਾ ਇਹ।
ਨਾ, ਇਹ ਦੋਸਾਂਝ ਆਂਟੀ ਵਰਗਾ ਢੋਲ ਜਾ।
ਮਾਤਾ ਨੂੰ ਦੱਸਾਂ ਜਾ ਕੇ ਵੀ ਤੈਨੂੰ ਐਂ ਕਹਿੰਦੀ ਐ। ਚਲੋ ਅੱਜ ਨੈਕਸਟ ਸੀਨ।
ਲੋ ਬਈ, ਸਾਰਾ ਕੰਮ ਕਾਰ ਨਿਬੜ ਗਿਆ, ਸਾਰੇ ਆਰਟਿਸਟਾਂ ਨੂੰ ਰੋਟੀ ਪਾਣੀ ਆਪਾਂ ਖਵਾਤਾ, ਭਾਂਡੇ ਟਿੱਕਰ ਆਪਾਂ ਚੱਕ ਤੇ ਮਾਂਜ ਤੇ ਸਾਰਾ ਕੁਝ ਕਰਤਾ। ਹੁਣ ਸੋ ਜਿਹੜੇ ਅੰਦਰ ਆਰਟਿਸਟ ਬੈਠੇ, ਆਪਾਂ ਇਹਨਾਂ ਨਾਲ ਥੋੜੀ ਜਿਹੀ ਮੁਲਾਕਾਤ ਕਰੀਏ।
ਕਿਵੇਂ ਹੋ ਮੈਮ?
ਵਧੀਆ, ਤੁਸੀਂ ਦੱਸੋ?
ਅੱਜ ਤੁਹਾਡੇ ਨਾਲ ਬੜੀ ਬਣੀ ਹਨਾ ਵੀਡੀਓ 'ਚ।
ਸਹੀ ਗੱਲ ਹੈ, ਬਹੁਤ ਮਾੜੀ ਕੀਤੀ ਮੇਰੇ ਨਾਲ, ਬਹੁਤ ਰਵਾਇਆ ਮੈਨੂੰ।
ਅਸੀਂ ਸਾਰੇ ਜੀਆਂ ਨੇ ਪਲੈਨਿੰਗ ਕਰਕੇ ਆਪਦੇ ਘਰਦਿਆਂ ਨੇ ਇਹਨੂੰ ਇਧਰੋਂ ਉਧਰੋਂ ਘੇਰਾ ਪਾ ਲਿਆ, ਵਿਚਾਰੀ ਰੋਣ ਹੱਕੀ ਹੋ ਕੇ ਬਹਿ ਗਈ।
ਰੋਣ ਹੱਕੀ ਨਹੀਂ, ਰੱਜ ਕੇ ਰੋਈਆਂ।
ਹਾਏ ਹਾਏ।
ਧੋਖਾ ਕੀਤਾ ਤੁਸੀਂ ਸਾਰਿਆਂ ਨੇ ਮੇਰੇ ਨਾਲ।
ਜਦੋਂ ਇਹਨਾਂ ਦਾ ਸੀਨ ਆਇਆ ਨਾ, ਇਹ ਇਹਨਾਂ ਨੂੰ ਸਮਝ ਨਾ ਆਵੇ ਮੈਂ ਕਰਾਂਗੀ। ਕਹਿੰਦੀ ਮੇਰੇ ਲਈ ਨਾ ਬਹੁਤ ਔਖਾ, ਕਹਿੰਦੀ ਮੈਂ ਨਹੀਂ ਇੰਨਾ ਕੁਝ ਚੱਲ ਸਕਦੀ ਵੀ ਮੈਂ ਆਹ ਕੁਝ ਕੀਤਾ, ਮੰਨੇ ਹੀ ਨਾ ਵੀ ਮੈਂ ਇੰਨੇ ਝੂਠ ਬੋਲਿਆ ਤੁਹਾਡੇ ਘਰ ਚ ਪਵਾੜ ਪਵਾਉਣ ਲਈ।
ਫਿਰ ਤੁਸੀਂ ਜ਼ਿਆਦਾ ਤੇਜ਼ ਨਿਕਲੀਆਂ ਨਾ, ਭੈਣਾਂ ਭੈਣਾਂ ਰਲ ਗਈਆਂ, ਫੋਨ ਤੇ ਮੇਰੀ ਰਿਕਾਰਡਿੰਗ ਕਰ ਲਈ। ਚਲੋ ਅੱਗੇ ਤੋਂ ਮੈਂ ਸਿਆਣੀ ਹੋ ਗਈ, ਹੁਣ ਅੱਗੇ ਤੋਂ ਨਹੀਂ ਤੁਸੀਂ ਇਹੋ ਜਿਹਾ ਕੁਝ ਮੇਰੇ ਨਾਲ ਕਰ ਸਕਦੀਆਂ। ਠੀਕ ਹੈ ਨਾ? ਹੁਣ ਮੈਂ ਪਹਿਲਾਂ ਵੇਖਿਆ ਕਰੂੰ ਵੀ ਇਹਨਾਂ ਦੇ ਨੇੜੇ ਫੋਨ ਤਾਂ ਨਹੀਂ।
ਹਾਂ, ਅੱਗੇ ਤੋਂ ਸਿਆਣੇ।
ਤੁਹਾਡੇ ਫੋਨ ਮੈਂ ਆਪ ਫੜ ਲਿਆ ਕਰੂੰ ਪਹਿਲਾਂ, ਫਿਰ ਤੁਹਾਡੇ ਨਾਲ ਗੱਲ ਕਰਿਆ ਕਰੂੰ। ਠੀਕ ਹੈ ਨਾ?
ਠੀਕ ਆ। ਇੱਕ ਉਹ ਬੈਠਾ ਵਿਹਲਾ, ਉਹਦੇ ਨਾਲ ਕਰੀਏ ਮਾੜੀ ਜੀ ਗੱਲ। ਹਾਂਜੀ ਬਿੱਲੇ ਵੀਰ ਜੀ, ਤੁਸੀਂ ਕੁਝ ਬੋਲਣਾ ਚਾਹੁੰਦੇ ਹੋ? ਉੱਠ ਕੇ ਬੋਲ ਸਕਦੇ ਹੋ।
ਮੈਂ ਕੀ ਬੋਲਣਾ ਜੀ?
ਮਨਪ੍ਰੀਤ ਬਰਾੜ ਦਾ ਵਲੌਗ ਚੱਲ ਰਿਹਾ, ਤੂੰ ਏਡਾ ਵੱਡਾ ਵਲੌਗ ਚ ਆ ਰਿਹਾ।
ਹਾਂਜੀ, ਮੈਂ ਤੁਹਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਤੇ ਬੇਨਤੀ ਹੈ ਭਾਈ ਸਾਰੇ ਇਹਦੇ ਚੈਨਲ ਸਬਸਕ੍ਰਾਈਬ ਕਰ ਦਿਓ। ਬਾਹਰੋਂ ਇਹਨਾਂ ਦਾ ਸੀਨ ਚੱਲਣ ਲੱਗ ਰਿਹਾ, ਫਿਰ ਆਪਣੇ ਗਾਲਾਂ ਪੈਣਗੀਆਂ। ਸਤਨਾਮ ਜਥੇਦਾਰ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ, ਕੀਰਤ ਕੀਰਤ ਪਟਾਲ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਇੰਡਸਟਰੀ ਦੇ ਕਿੰਗ।
ਪਹੁੰਚ ਚੁੱਕੇ ਨੇ। ਚੱਕਰ ਪੈ ਗਿਆ। ਸਤਿ ਸ੍ਰੀ ਅਕਾਲ ਜੀ।
ਤੁਸੀਂ ਕਿੰਨੇ ਖੁਸ਼ ਨਸੀਬ ਹੋ ਨਾ, ਤੁਸੀਂ ਮਨਪ੍ਰੀਤ ਬਰਾੜ ਦੇ ਵਲੌਗ ਚ ਆ ਗਏ।
ਹਾਏ, ਅਸੀਂ ਕਿੰਨੇ ਖੁਸ਼ ਨਸੀਬ ਆ ਕਿ ਸਾਡੀ ਭੈਣ ਸਾਨੂੰ ਬਲੌਗ ਚ ਲੈ ਰਹੀ ਹੈ। ਤੂੰ ਖੁਸ਼ ਨਸੀਬ ਨਹੀਂ ਮੇਰੀ ਭੈਣ ਬਣ ਗਈ ਦੇ ਜਸਪ੍ਰੀਤ ਕੌਰ।
ਤੁਸੀਂ ਐਂ ਖੜੀਆਂ, ਐਂ ਖੜੀਆਂ ਕਿ ਤੁਸੀਂ
ਕਿਵੇਂ?
ਸਾਰੀ ਰੀਲ ਬਣਾ ਦੇ।
ਸਟਾਰਟ ਹੈ।
ਹਾਏ ਰੱਬਾ, ਸਲੋ ਮੋਸ਼ਨ ਚ ਬਣਾਈ।
ਓਕੇ ਬੇਟਾ, ਚਲੋ ਭਾਈ ਆਓ ਤੁਸੀਂ, ਮੈਂ ਗੱਲ ਕਰਦਾ।
ਆਵੇ ਆ ਸਰਦੀਆਂ ਵੀ ਦੀਦੀਆਂ ਮੱਥੇ ਤੇ।
ਨਾ ਉਹ ਪਰਨੇ ਨੇ ਉਹ ਕਰਤੀਆਂ ਬੱਟਾਂ ਹੀ।
ਆਵੇ
ਅਸਲੀ ਤਾਂ ਰੋਣਾ ਆ ਨਹੀਂ ਰਿਹਾ ਤੇ ਹੁਣ ਨਕਲੀ ਰੋਣਾ ਲਿਆ ਜਾਂਦਾ ਯਾਰ ਹੈ। ਚਲੋ ਜੀ, ਪਾਓ ਗ੍ਰੈਸਲੀਨ।
ਦੋ ਚੌਲ ਕੀ ਮੰਗ ਲਏ, ਚੌਲ ਦੂਰ ਕਰਕੇ ਬਹਿ ਗਈ ਮੇਰੇ ਤੋਂ। ਕੋਈ ਨਹੀਂ, ਮੈਂ ਵੀ ਕੰਨਿਆ, ਮੈਨੂੰ ਤਾਂ ਗੁੱਸਾ ਚੜਾਇਆ।
ਅਬੇ ਪਰਤ ਰੱਖ ਕੇ।
ਡਰਾਮੇ ਵਾਲੀ ਕਰੈਕਟੀਵਿਟੀ ਸੱਤਾ ਜੀ ਫੀਲ ਚ ਆ ਰਹੇ ਨੇ ਜਵਾਨ ਇਹ, ਬਸ ਕਿਵੇਂ ਨਾ ਕਿਵੇਂ ਆ- ਕੋਈ ਕਿਹੜੇ ਬਿਹੇ ਨਾਲ ਆ ਰਿਹਾ, ਕੋਈ ਕਿਹੜੇ ਨਾਲ, ਕੋਈ ਗ੍ਰੈਸਲੀਨ ਨਾਲ ਆ ਰਿਹਾ
ਚਲੋ ਵੀ ਫਿਰ।
ਮਾਤਾ ਫੀਲ 'ਚ ਖੜੀ ਹੈ, ਇੱਧਰ ਤੁਸੀਂ ਉਹ ਨਾ ਕਰੋ।
ਤੇ ਆ ਰਿਐਲਿਟੀ 'ਚ ਫੀਲ ਆ ਰਿਹਾ ਇਹਨਾਂ ਦਾ ਵੀ ਜਮਾਂ ਐਨ।
ਇਹ ਰਿਐਲਿਟੀ
ਹਾਂ, ਤੇ ਇੱਧਰ ਆ, ਕਈ ਦਰਸ਼ਕ ਇਹੋ ਜਿਹੇ ਵੀ ਨੇ ਜਿਹੜੇ ਦੇਖਦੇ ਦੇਖਦੇ ਰੋ ਪੈਂਦੇ ਨੇ, ਜਿਵੇਂ ਕਿ ਆਹ
ਵਾਲ ਵੀ ਦੇਣਾ ਹੀ ਆ।
ਆਡੀਅੰਸ ਹੈ ਫਿਰ ਇਹ।
ਇਹ ਆਡੀਅੰਸ ਹੈ। ਜੇ ਆਡੀਅੰਸ ਰੋ ਰਹੀ ਹੈ ਤਾਂ ਸਮਝ ਲੈ ਵੀ ਕਰੈਕਟਰ ਵਿੱਚ ਐਨ ਪਰਫੈਕਟ ਆ।
ਇਹਦਾ ਮਤਲਬ ਆਪਾਂ ਕਰੈਕਟਰ ਵਿੱਚ ਐਨ ਪਰਫੈਕਟ ਆ।
ਚਲੋ ਜੀ, ਲੈ ਕਰੀਏ।
ਤਾਂ ਕਹਿੰਦੇ ਰੀਲ ਹੀ ਬਣਾ ਦੇ ਮੇਰੀ ਸਲੋ।
ਹਾਂ, ਮੈਂ ਤਾਂ ਸਲੋ ਮੋਸ਼ਨ ਉਹਦਾ ਬਣਾਈ ਤਾਰੀ।
ਹਾਂ, ਕਹਿੰਦੀ ਸਲੋਮੋ ਚ ਰੀਲ ਬਣਾ ਦੇ। ਬਣਾਤੀ ਜੀ, ਬਣਾਤੀ। ਲਓ ਚਲੋ ਕਰੀਏ ਰੈਡੀ ਹੁਣ।
ਚਲੋ ਕੋਈ ਕੱਢ ਸੀਨ ਲਾ ਕੇ ਮਾਮਾ ਧੀਆਂ ਦਾ ਸੌਂਗ ਲਾ ਕੇ ਮੈਂ ਬਣਾਉ ਰੀਲ ਪਰ।
ਮਨਪ੍ਰੀਤ, ਤੂੰ ਐ ਕਰ, ਮੰਨ ਲੈ ਪਾਣੀ ਫੜਾ ਰਹੀ ਆ ਮਾਤਾ ਨੂੰ, ਉੱਥੋਂ ਕੱਟ ਸਟਾਰਟ ਹੋਊਗਾ, ਠੀਕ ਹੈ? ਪਾਣੀ ਫੜਾ ਖੜੀ ਹੋ ਕੇ।
ਲੈ ਕੁੜੇ,
ਮੈਂ ਘਰ ਤੋਂ ਆਈ ਹਾਂ। ਹੂੰ
ਨਹੀਂ ਨਹੀਂ, ਖ- ਮੰਨ ਲੈ ਰੋਣ ਤੋਂ ਬਾਅਦ ਗੈਪ ਪੈ ਗਿਆ ਨਾ, ਉੱਧਰ ਸੀਨ ਲੱਗ ਗਿਆ।
ਆ ਲੈ ਜਾ ਗਲਾਸ।
ਤਰਨਾਟਾ ਆ ਜਾ ਫਿਰ।
ਲੈ ਪਾਣੀ ਨਾ ਪਾਈ ਰਹਿਣ।
ਭਾਈ ਤੁਸੀਂ ਵਿੱਚ ਆਉਣੇ ਜਾਓ।
ਹਾਂ ਹਾਂ, ਹੁਣ ਵਿੱਚ ਆਵਾਂਗੇ।
ਮੈਂ ਤਾਂ ਮੀਟ ਦੀ ਤਿਆਰੀ ਕਰਦਾ ਸੀ।
ਮੀਟ ਦੀ
ਹਾਂ ਚੱਲ।
ਚਲੋ ਚਲੋ ਚਲੋ,
ਇਹਨਾਂ ਹੱਥ ਰੱਖ ਦੇ ਇੱਕ ਬੱਟਾ।
ਆਵੇ ਖਾਂਦੀ ਪੰਦਰਾਂ ਸਾਲ ਹੋ ਗਏ
ਲੈ ਚਲੋ ਰੈਡੀ ਕਰੋ।
ਚਲੋ
ਬਿਆਸ ਤੋਂ ਨਾਮ ਲੈਂਦੀ ਆ।
ਲੈ
ਆ ਮਤਲਬ ਬਿੱਲੀ ਹੱਜ ਨੂੰ ਚੱਲੀ ਆ ਹੁਣ।
ਬਸ ਮੈਂ ਤਾਂ ਹੁਣ ਤੁਸੀਂ ਨਾ
ਹਾਂ, ਨੌ ਸੱਚ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਪਹਿਲਾਂ ਪੁੱਤ
ਪਾਜੀ ਪਾਜੀ ਪਾਜੀ
ਨੇੜੋ ਕੰਮ ਯਾਰ,
ਖਾਧਾ।
ਦੋ ਮਿੰਟ ਗਾਉਣ ਹੋ ਪਰ ਤੁਹਾਡੇ ਹੁਣ ਹੰਝੂ ਚੱਲ ਰਹੇ ਨੇ, ਵੈਸਾ ਆਹੀ ਫੀਲ ਹੈ, ਰੋਣੇ ਲੱਗ
ਗ੍ਰੈਸਰਿੰਗ ਤਾਂ ਨਿਕਲ ਗਈ।
ਚਲੋ ਚਲੋ
ਰਹੇ ਹੋ ਸਿੱਧੇ ਜੇ ਮੂਰਤੀਆਂ ਨਹੀਂ ਰੋਂਦੀਆਂ।
ਮੈਂ ਕਿਹਦੇ ਕਿਹਦੇ ਲਵਿਆ?
ਇੱਕ ਤਾਂ ਮਨਪ੍ਰੀਤ ਲਵੇ, ਇੱਕ ਇਹਦੇ ਲਵੇ।
ਮੇਰੇ ਕੋਲ
ਲਮਣ ਪੇ ਮੈਕ ਦੇ ਤਰਨਾਟ
ਜਦੋਂ ਇਹ ਆਏ ਆ ਕੇ ਬੈਠੇ, ਦੇਖੋ ਤਾਤੀ ਭਾਣਾ ਵਾਪਰ ਗਿਆ, ਠੀਕ ਹੈ? ਉਹਨੂੰ ਕਹਿ ਰਿਹਾ ਕਰਨਾ
ਚੱਕੋ।
ਆ ਕੀ ਭਾਣਾ ਵਾਪਰ ਗਿਆ ਨੀ ਤੈਨੂੰ ਦੇਖਣ ਆਏ ਲੈ ਗਏ।
ਆ ਗਈ ਦੀ।
ਇਹ ਫੀਲ ਦੇ ਰਿਹਾ ਸੀ।
ਲੈ ਚਲੀਏ ਬਾਈ, ਰੈਡੀ?
ਚਲੋ ਰੈਡੀ ਬਾਈ ਯਾਰ।
ਚਲੋ ਕਰੋ ਰੈਡੀ। ਮਾਤਾ, ਮੰਮੀ,
ਕੱਢ ਬਈ ਆ ਚਾਵਲ ਜੇ ਮੂੰਹ ਚ ਲਿਆਂਦਾ ਟਪਾ
ਆ ਮਾੜੀ ਗੱਲ ਹੈ।
ਟੱਪਦੇ ਤਾਂ ਹੈ ਨੀ।
ਇੱਕ
ਟੱਪਦੇ ਨਹੀਂ ਉਧਰ ਥੁੱਕਿਆ ਜਾ। ਹਾਂ
ਬਸ ਟੱਪ ਗਏ।
ਮਾਂ ਹੁਣ ਉਰਾਂ ਨਾ ਆਈ। ਚਲੋ ਬਈ ਕਰੋ ਰੈਡੀ।
ਤੇਰਾ ਪਤਾ ਲੱਗਦਾ ਮੂੰਹ ਚ ਹੈਗਾ ਕੁਛ।
ਪਾਣੀ ਦੀ ਘੁੱਟ ਨਾ ਟਪਾ ਜਾ, ਹਜੇ ਵੀ ਟਪਾ ਜਾ ਯਾਰ।
ਮੈਂ ਤਾਂ ਤੇਰੇ ਹੰਝੂਆਂ ਤੋਂ ਚੱਲ ਪਿੱਛੇ ਜਾਊਂਗਾ ਮੈਂ, ਹੁਣ ਕੱਢ ਲੈ ਤੁਹਾਨੂੰ ਕਹਿ ਰਿਹਾ। ਕੋਈ ਨਹੀਂ, ਖੜ ਜਾਓ ਬਾਈ ਲਵੇ ਆ ਕੇ ਜੀ। Ready start.
ਆਪਣਾ ਸੀ ਖੇਤ ਵਾਲਾ ਸੀਨ, ਮੇਰਾ ਸੀ ਰੋਟੀ ਫੜਾਉਣ ਦਾ, ਰੋਟੀ ਤਾਂ ਮੈਂ ਫੜਾ ਜਾਂਦੀ। ਚੱਲ ਉੱਥੇ ਵਾਵਾ ਵੱਲਾਂ ਵੱਟਾਂ ਵੁੱਟਾਂ ਟੱਪਣੀਆਂ ਸੀ, ਚਲ ਅਸੀਂ ਤਾਂ ਟੱਪਦੇ ਸੀ, ਸੀਨ ਕਰਦੇ ਸੀ। ਤੂੰ ਕਦੋਂ ਡਿੱਗੀ ਜਾਂਦਾ ਸੀ ਬਈ, ਇਹ ਦੱਸ।
ਮੈਂ ਤਾਂ ਬਾਈ ਨਮੋਲੀਆਂ ਤੋਂ ਹੀ ਤਿਲਕ ਗਿਆ।
ਗਿੰਬਲ ਵਾਲਾ ਕਿਸੇ ਪਾਸੇ ਫਿਰੇ, ਇਹ ਖਾਲ ਚ ਫਿਰੇ ਰੁੜਦਾ ਵੀ।
ਮੈਨੂੰ ਕੈਮਰਾਮੈਨ ਨੇ ਡਰ ਬਿਠਾਈ ਰੱਖਿਆ, ਉਹ ਕਦੇ ਕਿੱਧਰ ਹੋ ਜੇ ਕਦੇ ਕਿੱਧਰ। ਮੈਨੂੰ ਐ ਵੀ ਜੇ ਮੈਂ ਵਿੱਚ ਆ ਕੇ ਗਾਲਾਂ ਪੈਣਗੀਆਂ, ਮੈਂ ਭੱਜ ਲੈ ਮਿੱਤਰਾ।
ਇਹਨੂੰ ਆਏ ਹੋ ਗਿਆ ਡਿੱਗ ਕੇ ਜਦੋਂ ਉੱਠ ਖੜਿਆ ਵੀ ਬੇਸ਼ਰਮਾ ਵਾਂਗੂ ਕਿਹੜਾ ਕਿਸੇ ਨੇ ਦੇਖਿਆ ਹੈ।
ਮੈਂ ਦੇਖਿਆ ਨੀ ਨਾ, ਮੈਂ ਕੱਪੜੇ ਜੇ ਝਾੜਦਾ ਫਿਰਾਂ ਵੀ ਚੱਲ ਕੁਛ ਨਹੀਂ ਹੁੰਦਾ ਹਨਾ।
ਬਾਅਦ ਚ ਜਦ ਦੇਖ ਲਿਆ ਤਾਂ ਪੈਂਟ ਜੀ ਝਾੜਦਾ ਫਿਰੇ।
ਤੱਤਾ ਦੋਧੀ ਚੱਲ ਬਾਈ।
ਕੀ ਕੀ ਗਾ
ਇਹਦਾ ਮੋਬਾਈਲ ਲੈ ਗਈ ਦੀ ਝੋਲੇ 'ਚ ਪਾ ਕੇ।
ਕਿਹਦਾ?
ਹਾਂ, ਉਹ ਕਰਤਾ ਸੀ ਕੰਮ ਤੁਹਾਡਾ ਦਸਾਂ ਚ ਭੁੱਲ ਕੇ ਆਪਦੇ ਬੈਗ ਚ
ਕਿਹਦਾ?
ਹੁਣ ਤਾਂ ਬਈ ਜਿੱਥੇ ਜਾਇਆ
ਲੈ ਗਈ ਮੋਬਾਈਲ ਤੇਰੇ
ਕਿਹੜਾ?
ਕਰਾਂਗੇ ਉੱਥੇ ਪਾਣੀ, ਜਿੱਥੋਂ ਆਇਆ
ਵਾਲਾ।
ਮੇਰੇ ਵਾਲਾ ਆਈਫੋਨ।
ਕਰਾਂਗੇ ਉੱਥੇ ਪਾਣੀ ਹਨਾ।
ਹਾਂ,
ਅੱਛਾ ਫੇਰ?
ਲਿਆ, thank you, ਜਿੰਦਾਬਾਦ।
ਤੇ ਫੇਰ ਕੀ, ਉਹਨੇ ਆਪਦਾ mobile ਕੱਢਣ ਲੱਗੀ ਉਹ ਝੋਲੇ ਚੋਂ, ਕਹਿੰਦੀ ਬੂ ਆ ਮੈਂ ਮੋਬਾਈਲ ਕਿਹਦਾ ਲੈ ਆਈ ਉੱਥੇ।
ਹਾਂ, ਮੇਰਾ ਆਈਫੋਨ ਲੈ ਗਈ ਦੀ।
ਹਾਂ, ਯਾਦ ਵੀ ਸੱਤਪੁਰੇ ਵਾਲੇ ਜਾ ਕੇ ਕਰਿਆ।
ਚੱਲ ਸ਼ੁਕਰ ਆ ਮੁੜਿਆ ਆ। ਤੇ ਹੁਣ ਆਪਣਾ ਸੀਨ ਆ, ਤੇਰੇ ਆਹੀ ਕੱਪੜੇ ਚੱਲ ਜਾਣਗੇ।
ਮੁੜਤਾ ਆ। ਹੁਣ ਆਪਣਾ ਸੀਨ ਤਾਂ ਇਹ ਹੋਇਆ ਕਰੂਗਾ ਜਿੱਥੇ ਜਾਇਆ ਕਰਾਂਗੇ।
ਉਹ ਚੇਂਜ ਕਰੋ ਤੁਸੀਂ।
ਫਰਨਾਂਡਾ, ਤੇਰੇ ਉਹ ਕੱਪੜੇ ਪਾ ਲਾ ਜਿਹੜੇ ਤੂੰ ਕਹਿੰਦਾ ਸੀ ਮੈਂ
ਸੰਗ ਗਿਆ,
ਇਹ ਤਾਂ ਬਹੁਤ ਸੰਗਦਾ ਮੇਰੇ VLOG ਤੋਂ।
ਸੰਗ ਗਿਆ।
ਇਹ ਉਹ ਪਰਸਨ ਉਹ ਦੇ- ਉਹ ਰੀਲਾਂ ਜਿਹੀਆਂ ਦੇਖਿਆ ਨੇ, ਆਇਆ ਘੁੰਮੀ ਜਾਂਦਾ ਹੁੰਦਾ ਕੈਮਰਾ ਜਾਏ ਜੇ
ਐ ਸੀ ਯਾਰ
ਹਾਂ ਬਸ ਇਹ ਕੈਮਰਾਮੈਨ ਦੀ ਸੁਰਤ ਬੰਦਲਾ ਦਿੰਦਾ ਨਾ, ਇਹਦਾ ਮੂੰਹ ਦਿਸੇ ਨਾ ਕਰੇ।
ਕਰੋ ਨਾ।
ਚਲੋ।
ਦਿਖਾ ਦੇ, ਐਡਾ ਕੀ ਤੂੰ ਰਾਂਝਾ ਜੰਮ ਪਿਆ। ਲੈ ਦੱਸ, ਕੋਈ ਨਹੀਂ ਆਉਣਾ ਤਾਂ ਸ਼ਾਮ ਨੂੰ ਘਰੇ ਹੀ ਆ।
ਸੱਚ ਮਾਤਾ, ਕੱਲ ਦਸਾਂ ਮਾਤਾ ਮੇਰਾ ਫੋਨ ਚੱਕ ਕੇ ਲੈ ਗਈ ਸੀ ਹਨਾ?
ਔਰ ਭੁਲੇਖੇ ਨਾਲ ਹੀ ਉਹ ਤਾਂ ਉਹਨਾਂ ਨੇ ਜਦੋਂ ਆਦਾ ਉਹ ਪਰਸ ਖੋਲ ਕੇ ਵੇਖਿਆ, ਉਹਦੇ ਚ ਤਿੰਨ ਫੋਨ।
ਹੈ?
ਕਹਿੰਦੀ ਹਾਏ, ਮੈਂ ਆਪਦਾ ਫੋਨ ਭੁੱਲਿਆ, ਕਿਹਦਾ ਚੱਕ ਲਿਆਂਦਾ।
ਅੱਛਾ,
ਜਦੋਂ ਵੇਖਿਆ ਤਾਂ ਉਹਨਾਂ ਦੇ ਆਪਦੇ ਦੋਨੇ ਹੈਗੇ ਸੀ।
ਹਾਂ,
ਫਿਰ ਪਤਾ ਲੱਗਿਆ ਵੀ ਇੱਕ ਤਾਰੀ ਦਾ।
ਉਹ ਆਈਂ ਕਰਦੀ ਐ।
ਆਪਦੇ ਫੋਨ ਬਿਨਾਂ ਉਹ ਮਿੰਟ ਨਹੀਂ ਕੱਢਦੀ ਤਾਰੀ।
ਕਿਵੇਂ?
ਇੱਕ ਦਿਨ ਨਾ ਅਸੀਂ ਬੱਸ 'ਚ ਕੁਰਕੁਰੇ ਖਾਈ ਆਈਏ ਤੇ ਇਧਰਲੀ ਸਾਈਡ ਉਹਦੇ ਵੱਲ ਬੈਠੀ ਸੀਸੇ ਵੱਲ ਹਨਾ, ਮੈਂ ਖਾ ਕੇ ਨਾ ਮੈਂ ਕਿਹਾ ਬਾਹਰ ਸਿੱਟ ਦੋ, ਤੇ ਐਂ ਖਾ ਖੂ ਕੇ ਸਾਰੇ ਚੰਗੀ ਤਰ੍ਹਾਂ ਤੇ ਐਂ ਕਰਕੇ ਐਂ ਮਾਰਿਆ ਲਫਾਫਾ ਬਾਹਰ ਹਨਾ, ਵਾਹ ਵਾਹ ਵਾਟ ਲੰਘ ਗਏ।
ਹਾਂ ਹਾਂ
ਤੇ ਬਾਅਦ ਚ ਕਹਿੰਦੇ ਜਦੋਂ ਪਹੁੰਚਣ ਵਾਲੇ ਹੋਏ, ਇਹ ਹਾਏ ਮਨਪ੍ਰੀਤ ਮੇਰਾ ਫੋਨ।
ਹਾਂ
ਮੈਂ ਕਿਹਾ ਕਹਿੰਦਾ ਤੇਰੇ ਹੱਥ 'ਚ ਤਾਂ ਸੀ। ਇਹ ਹਾਏ ਓਏ ਉੱਠ ਸੀਟ ਤੋਂ ਮੇਰਾ ਫੋਨ ਦੇਖ, ਅੱਗੇ ਵਿੱਚ ਸੀਟ ਦੇ ਥੱਲੇ ਉਹ ਵੇਖਿਆ ਨਾ, ਪਿਛਲੇ ਨੂੰ ਪਿੱਛੇ ਤੁਹਾਡੇ ਵੱਲ ਵੇਖਿਆ, ਪੈਰਾਂ 'ਚ ਮੇਰਾ ਫੋਨ ਤਾਂ ਨਹੀਂ ਡਿੱਗਿਆ ਹਨਾ, ਇੱਧਰ ਉੱਧਰ ਦੇਖੇ।
ਹੂੰ
ਇਹ ਕਹਿੰਦੀ ਮੈਂ ਤਾਂ ਕੁਰਕੁਰੇ ਵਾਲੇ ਲਿਫਾਫੇ ਨਾਲ ਫੋਨ ਸਿੱਟਤਾ, ਬੱਸ ਸਰਕਾ ਕਹਿੰਦੀ ਹਾਏ ਮੈਂ ਫੋਨ ਸਿੱਟਤਾ। ਫਿਰ ਫਿਰ ਭਾਈ ਕਹਿੰਦਾ ਵੀ ਤੁਸੀਂ ਫੋਨ ਲਾ ਕੇ ਦੇਖੋ ਮੇਰੇ ਵਾਲੇ 'ਚ ਰਿਚਾਰਜ ਨਾ। ਮੈਂ ਕਿਹਾ ਬਈ ਮੇਰੇ ਵਾਲੇ 'ਚ ਤਾਂ ਰਿਚਾਰਜ ਹੀ ਹੈ ਨਹੀਂ ਹਨਾ।
ਹੂੰ
ਮੈਨੂੰ ਵੀ ਸ਼ਰਮਿੰਦਗੀ ਜਿਹੀ ਉਹਦੇ ਮਹਿਸੂਸ ਹੋਈ, ਮੈਂ ਕਿਹਾ ਅਗਲਾ ਨੇ ਕਹਿਣਾ ਆਈਫੋਨ ਹੱਥ 'ਚ ਚੱਕੀ ਫਿਰਦੀ, ਰਿਚਾਰਜ ਇਹਦੇ ਫੋਨ 'ਚ ਹੈ ਨਹੀਂ ਹੈ।
ਹੂੰ
ਤੇ ਬਾਅਦ ਚੋਂ ਕਹਿੰਦਾ ਮੈਂ ਲਾ ਕੇ ਵੇਖਦਾ, ਜਦੋਂ ਉਹਨੇ ਲਾਇਆ ਤਾਂ ਉਹਦੇ ਪਰਸ 'ਚ ਖੜਕਿਆ।
ਹੂੰ
ਫਿਰ ਐਡਾ ਸਾਹ ਲਿਆ, ਕਹਿੰਦੀ ਹਾਏ, ਕਹਿੰਦੀ ਮੇਰੇ ਕੋਲ ਹੀ ਆ ਫੋਨ ਤਾਂ।
ਉਹ ਹੌਂਕੇ ਜੇ ਬਾਹਲੇ ਲੈਂਦੀ ਨਾ ਇਹ ਗੱਲਾਂ ਚ, ਚਾਹੇ ਕਦੇ ਕੁਛ ਕਦੇ ਕੁਛ ਕਦੇ ਕੁਛ।
ਹੋਰ ਇਦੋਂ ਅੱਗੇ ਸ਼ੂਟ ਤੋਂ ਪਹਿਲਾਂ ਹੀ ਉਹੀ ਆਟੋਮੈਟਿਕ ਲੇਟ ਸੀ, ਉੱਥੇ ਜਾ ਕੇ ਬਹਾਨਾ ਬਣਾਤਾ। ਕਹਿੰਦੀ ਮੇਰਾ ਤਾਂ ਜੀ ਰਾਹ 'ਚ ਫੋਨ ਡਿੱਗ ਪਿਆ, ਮੈਂ ਤਾਂ ਬੱਸ ਵਾਲੇ ਨੂੰ ਕਿਹਾ ਬੱਸ ਰੋਕੋ, ਫੋਨ ਲੱਭਿਆ ਉੱਥੇ ਕਹਿੰਦੀ ਮੈਂ।
ਸੱਤਾ ਕੈਮਰਾਮੈਨ ਪੁੱਛ ਕੀ ਕਹਿੰਦਾ।
ਹੈਲੋ, ਕਿੱਥੇ ਕਾ ਗਏ ਜੀ? ਚਲ ਇੱਧਰ ਆਪਣੇ ਘਰ ਹੀ ਆ ਜਿਓ। ਹਾਂ ਹਾਂ, ਉੱਥੇ ਆ ਜਿਓ।
ਤੂੰ ਏਡੀ ਵੱਡੀ ਗੱਲ ਸੁਣਾਤੀ ਤੇ ਉਹ ਕੁੜੀ ਫੋਨ 'ਚ ਵੜੀ ਬੈਠੀ ਆ, ਦੇਖ ਲੈ।
ਮੈਂ ਹੱਸ ਲਈ ਇਹ ਤੋਂ ਪਹਿਲਾਂ।
ਅੱਛਾ ਮੰਨ ਲੈ ਉਹ ਦੰਦ ਐਂ ਕਰਕੇ ਬਸ ਗੱਲ ਸੁਣਨੀ, ਦੰਦ ਐਂ ਕਰਕੇ ਚੈਟ ਕਰੀ ਜਾਂਦੀ ਹੈ ਵੀ ਹੱਸ ਲਈ, ਨਾਲੇ ਰਿਐਕਟ ਕਰਤਾ ਤੇਰੀ ਗੱਲ ਤੇ।
ਚੱਲ ਤੂੰ ਤੂੰ ਕਾਹਤੋਂ ਆਏ ਮੂੰਹ ਬਣਾਈ ਜਾਂਦਾ, ਤੇਰੇ ਤੇ ਕਿਹੜਾ ਕੈਮਰਾ ਵੀ ਤੇਰੇ ਐਕਟ
ਹਾਂ, ਫਿਰ ਸੁਣ ਤਾਂ ਰਹੀ ਹੈ ਨਾ ਗੱਲ।
ਨਾ ਮੈਂ ਤੈਨੂੰ ਦੱਸਿਆ, ਤੈਨੂੰ ਰਿਐਕਟ ਕਰਕੇ ਵੀ ਐਂ ਕਰਿਆ ਸੀ।
ਹੁੰਦਾ ਸੀ।
ਬਾਲਾ ਕੁਛ ਕਰਦੀ ਆ ਵੀ ਉਹ ਬਾਲਾ।
ਐਟਮ ਹੈ ਉਹ ਵੀ ਐਟਮ। ਇੱਕ ਉਹ ਐਂ ਜਿਹੀ ਵਾਲਾ ਕਰ ਦਿੰਦੀ ਆ।
ਇਦੋਂ ਅੱਗੇ ਜਿ- ਜਿੱਥੇ ਅਸੀਂ ਸ਼ੂਟ ਤੇ ਜਾਣਾ ਸੀ, ਉਹਨਾਂ ਦੀ ਘਰ ਵਾਲੀ ਉਹ ਜਿਹੀ ਸੀ ਬਈ, ਉਹ ਸਾਨੂੰ ਕਹੇ, ਕਹਿੰਦੀ ਆਏਂ, ਕਹਿੰਦੀ ਪੀਆਰਟੀਸੀ ਵਾਲਿਆਂ ਨੇ ਬੱਸ ਰੋਕ ਲਈ, ਕਹਿੰਦੀ ਰੋਕਦੇ ਤਾਂ ਹੁੰਦੇ ਨਹੀਂ।
ਹੂੰ ਹੂੰ
ਕਹਿੰਦੇ ਨਹੀਂ ਨਾ, ਕਹਿੰਦੀ ਫੋਨ ਦਾ ਮਸਲਾ ਸੀ, ਮੈਂ ਉਹਨਾਂ ਨੂੰ ਕਹਿਤਾ ਵੀ ਰੋਕੋ, ਮੇਰਾ ਫੋਨ ਡਿੱਗ ਗਿਆ।
ਕੱਲ ਵੀ ਇੱਕ ਮੁੰਡੇ ਦਾ ਫੋਨ ਡਿੱਗ ਗਿਆ ਅਹ ਜਦੋਂ ਆਪਾਂ ਘਰਾਂ ਚੋਂ ਟੱਪਦੇ ਆ ਨਾ, ਉਹ ਮੋੜ ਜਿਹਾ ਨਹੀਂ ਆਉਂਦਾ ਹੈਗਾ, ਕਹਿੰਦਾ ਹਾਏ ਮੇਰਾ ਫੋਨ ਡਿੱਗ ਗਿਆ, ਫੋਨ ਡਿੱਗ ਗਿਆ।
ਹਾਂ,
ਅੱਗੇ ਬੱਸ ਰੁਕਵਾਈ, ਫੇਰ ਪਿੱਛੇ ਜਾ ਕੇ ਫੋਨ ਚੱਕਿਆ ਉਹਨੇ, ਫੋਨ ਲੈ ਕੇ ਆਇਆ। ਕਹਿੰਦੇ ਟਾਕੀ ਬੰਦ ਕਰ ਦੋ, ਨਹੀਂ ਤਾਂ ਫੇਰ ਡਿੱਗਿਆ, ਅਸੀਂ ਰੋਕਦੇ ਨਹੀਂ ਹੈਗੇ।
ਹੋਰ
ਫੋਨ ਵੇਲੇ ਤਾਂ ਰੋਕ ਦਿੰਦੇ ਨੇ, ਜੇ ਕੋਈ ਬੁੜੀ ਡਿੱਗੇ ਫੇਰ ਨਹੀਂ
ਚੱਲ ਛੋ
ਨਹੀਂ ਬਈ, ਫੋਨ ਦਾ ਤਾਂ ਸੱਚੀ ਫੋਨ ਦਾ ਤਾਂ ਬਹੁਤ ਜ਼ਿਆਦਾ ਡਰ ਆ।
ਰੋਕਦੇ।
ਇੱਕ ਦਿਨ ਮੇਰੇ ਨਾਲ ਵੀ ਆਈ ਹੋਈ, ਜਿਵੇਂ ਆ ਮੇਰੀ ਜਿਹੜੀ ਕਿੱਟ 'ਚ ਇੱਧਰ ਫੋਨ ਪਾਤਾ ਮੈਂ ਆ ਜਿੱਪ 'ਚ, ਠੀਕ ਆ, ਆਏ ਨੂੰ ਲੈ ਕੇ ਗੋਦੀ 'ਚ ਐਂ ਕਰਕੇ ਪਈ ਰਹੀ, ਨਹੀਂ ਤਾਂ ਮੇਰੇ ਆ ਹੱਥ 'ਚ ਹੁੰਦਾ ਫੋਨ ਹਨਾ। ਸੁੱਤੀ ਰਹੀ, ਸੁੱਤੀ ਰਹੀ, ਜਦੋਂ ਜਾਗ ਜੀ ਆਈ, ਮੈਂ ਹੱਥ ਦੇਖਿਆ, ਮੈਂ ਕਿਹਾ ਹਾਏ ਮੇਰਾ ਫੋਨ। ਮੈਂ ਤਾਂ ਆਲੇ ਦੁਆਲੇ ਝਾਕੀ, ਮੈਂ ਕਿਹਾ ਮੇਰਾ ਫੋਨ ਕਿੱਧਰ ਗਿਆ? ਫਿਰ ਮੈਨੂੰ ਸੁੱਤੀ ਪਈ ਨੂੰ ਥੋੜੇ ਸੁਰਤ ਜੀ 'ਚ ਯਾਦ ਆਇਆ ਵੀ ਪਾਇਆ ਤਾਂ ਕਿੱਟ 'ਚ।
ਫਿਰ ਦਸਾਂਝ ਮੈਡਮ ਵੀ ਸਹੀ ਨੇ ਆਪਦੀ ਥਾਂ ਤੇ। ਹੁਣ ਜਦੋਂ ਤੇਰਾ ਫੋਨ ਗੁੰਮ ਹੋਇਆ, ਤੈਨੂੰ ਵੀ ਤਾਂ ਉਵੇਂ ਫੀਲ ਹੋਇਆ ਨਾ।
ਕਿਉਂਕਿ ਜਿਹੜੀ ਚੀਜ਼ ਚੌਵੀ ਘੰਟੇ ਆਪਣੇ ਹੱਥ 'ਚ ਰਹਿੰਦੀ ਹੈ, ਜਦੋਂ ਉਹ ਹੱਥ 'ਚ ਨਾ ਦਿਸੇ ਤਾਂ ਹੀ ਹੁੰਦਾ ਵੀ ਉਹ ਚੀਜ਼ ਗਵਾਚ ਗਈ।
ਹਾਂ ਬਈ, ਅੱਜ ਕੱਲ ਫੋਨ ਬਹੁਤ ਜ਼ਰੂਰੀ ਹੈ, ਆਕਸੀਜਨ ਦਾ ਕੰਮ ਕਰਦਾ ਫੋਨ, ਸਹੀ ਗੱਲ ਹੈ।
ਸਾਹ ਨਿਕਲ ਗਈ।
ਤੇਰੇ ਵਾਸਤੇ ਕੁਝ ਜ਼ਿਆਦਾ ਹੀ ਮਤਾ।
ਕਿਉਂ?
ਧੌਲੇ ਵਾਲੀ ਦਾ ਵੱਡਾ ਫੋਨ, ਵੱਡੀ ਰਿੰਗ।
ਹਾਂ ਪੈ ਹਾਂ ਜੋ ਮੈਂ ਸਾਰੇ ਯੂਟਿਊਬਰਾਂ 'ਚ ਇੱਕ ਗੱਲ ਫੇਮਸ ਹੈ, ਕਹਿੰਦੇ ਧੌਲੇ ਵਾਲੀ ਦਾ ਵੱਡਾ ਮੋਬਾਈਲ ਆ।
ਮੈਂ ਕਿਹੜਾ ਇਹ ਚ ਗੇਮਾਂ ਖੇਡਦੀ ਆ। ਲੈ ਕੋਈ ਵੱਡਾ ਫੋਨ ਨਹੀਂ ਸਾਰੇ।
ਇਹ ਆਏ ਨਹੀਂ ਕੰਪਨੀ ਪੱਖੋਂ ਵੱਡਾ ਨਹੀਂ ਹੈਗਾ, ਇਹ ਤਾਂ ਇਹਦੇ
ਹਾਂ ਹਾਂ,
ਰਿੰਗ ਪੱਖਾ, ਰਿੰਗ ਪੱਖਾ ਵੱਡਾ ਹੈ।
ਗੁਣ ਨੇ ਚ ਫੋਨ 'ਚ ਕਹਿੰਦੇ ਕੋਈ ਰਿੰਗ ਪੱਖੋਂ ਵੱਡਾ। ਉੱਧਰ ਸ਼ੂਟ ਤੀ ਹਨਾ, ਕਹਿੰਦੀ ਧੌਲੇ ਵਾਲੀ ਦਾ ਵੱਡਾ ਮੋਬਾਈਲ ਹੈ, ਕਹਿੰਦੀ ਰਿੰਗ ਦੇਖੋ ਗੱਡੀ ਆ, ਐ ਸਿਸਟਮ ਸੀਗਾ।
ਰਿੰਗ ਤਾਂ ਫਿਰ ਮੈਂ ਹੀ ਲਾ ਕੇ ਰੱਖਦੀ ਹਾਂ।
ਵਾਹ ਜੀ ਵਾਹ, ਮਾਨਯੋਗ ਸਤਪਾਲ ਸਿੰਘ ਸੱਤਾ ਕਹਿੰਦੇ ਉਫ ਹਰਿਆਊ ਵਾਲੇ ਚੈਨਲ
ਚੱਲ ਜੀ।
ਉਹ ਬੁਲਾ ਰਿਹਾ ਤੈਨੂੰ, ਬੁਲਾ ਰਿਹਾ ਤੈਨੂੰ ਝਿੰਜਰਾਂ ਦਾ ਮੁੰਡਾ।
ਹੈ। ਕੌਣ? ਤਰਨਾਟ ਕਿੱਥੇ ਹੋਏ?
ਹੂੰ, ਉੱਥੇ ਆ ਰਹੇ ਨੇ,
ਆ ਵੀ ਗਏ ਨਾ?
ਆ ਰਹੇ ਨੇ।
ਆਏ ਨਹੀਂ ਹਜੇ, ਕਿੱਥੇ ਆ ਗਏ ਉਹ?
ਆਏ ਨਹੀਂ ਹਜੇ। ਕਿੱਥੇ
ਮੇਰੀ ਤੜਕ
ਮੈਂ ਤਾਂ ਕਹਿੰਦੇ ਆ ਗਏ, ਤੈਨੂੰ ਉਹੀ ਕਹਿ ਤਾ।
ਕਿੱਥੇ ਕਿੱਥੇ ਲਹਿਰੇ ਨਾ, ਹਜੇ ਆਏ ਨਹੀਂ
ਉਹੀ ਕਹਤਾ, ਤੜਕੀ ਤਾਂ ਮੇਰੀ ਗੱਲ ਹੋਈ ਆ ਉਹਨਾਂ ਨਾਲ,
ਕੀ ਸੋਚ ਕੇ ਸ਼ਰਟ ਪਾਈ ਇਹ?
ਆਉਣਗੇ। ਉਹ ਤਾਂ ਹੁਣ ਪਾ ਲਈ।
ਡਿਲੀਵਰੀ ਬੁਆਏ ਤਾਂ ਲੱਗਦਾ ਨਾ, ਮੈਂ ਪਹਿਲਾਂ ਕਹੀ ਕਦੋਂ ਦੀ ਕਹੀ ਜਾਂਦੀ ਆ।
ਤੜਕੀ ਮੇਰੀ ਗੱਲ ਹੋਈ।
ਡਿਲੀਵਰੀ ਨਾਲੇ ਲੱਗ ਕਾਲਾ ਰਿਹਾ ਹੈ।
ਉੱਪਰ ਉੱਪਰ ਟੋਪੀ ਲੈ ਲਈ ਪਤੰਦਰ
ਕਾਲੇ ਦਾ ਧੁੱਪ
ਕਾਲਾ ਕੀ, ਮੈਨੂੰ ਇਹ ਦੋਨੇ ਇੱਕੋ ਜਿਹੇ ਲੱਗੀ ਜਾਂਦੇ ਆ।
ਹੁਣ ਉਹ ਆ ਨਾ,
ਉਹ ਤਾਂ ਸ਼ਕਲ ਨਹੀਂ ਦਿਖਦੀ ਇਹਦੀ।
ਹਾਂ,
ਕਣਕ ਕੁਣਕ ਵੱਢਦੇ ਆ ਵੀ ਹੁਣ ਕਾਲੇ ਤਾਂ ਹੋਵਾਂਗੇ
ਮੈਨੂੰ ਐਂ ਲੱਗਦਾ ਡਿਲੀਵਰੀ ਬੁਆਏ ਜੇ ਫਿਰਦੇ ਹੁੰਦੇ ਆ।
ਤੇਰਾ ਬੈਕ ਤੇ ਜ਼ੋਮੈਟੋ ਵਾਲਾ।
ਸੱਤੇ। ਇੱਕ ਜਿਹੜਾ ਭੂਆ ਵਿਚੋਲਣ ਦਾ ਦੂਜਾ ਉਹ ਹੈ ਪ੍ਰੀਤ ਤੇ ਬੇਬੇ ਤੇ ਮੇਰੇ ਵਾਲੇ ਸੀਨ ਐਤਵਾਰ ਨੂੰ ਰੱਖ ਲਈਏ, ਐਤਵਾਰ ਨੂੰ
ਤਰੀਕ ਕਿੰਨੀ ਹੈ?
ਆਪਾਂ ਉੱਠ ਕੇ ਕਰੀਏ
ਇੱਕੀ ਉਹੀ ਦਿਨ ਮਿਲਦਾ, ਹੋਰ ਨਹੀਂ ਫਿਰ ਅਗਲੇ ਮਹੀਨੇ ਚ ਜਾਂਦੀ ਹੈ ਗੱਲ।
ਦੱਸ ਕਦੋਂ ਕਰਨਾ?
ਲਿਖ ਲਈਏ ਪਹਿਲਾਂ।
ਉਹ ਵੀ ਪ੍ਰੀਤ ਦਾ ਆਪਦਾ ਸ਼ੂਟ ਪਿਆ ਐਤਵਾਰ।
ਉਹ ਵੀ ਤਾਂ ਹੈ, ਪ੍ਰੀਤ ਦਾ ਆਪਦਾ ਸ਼ੂਟ ਕੈਂਸਲ ਕਰਵਾਇਆ, ਉਹ ਕਹਿੰਦੀ ਕੋਈ ਚੱਕਰ ਨਹੀਂ ਮੈਂ ਕਰ ਲੂੰਗੀ।
ਅੱਜ ਕਿੰਨੀ ਤਰੀਕ ਹੈ?
ਅੱਜ ਹੈਗੀ ਆ ਸਤਾਰਾਂ ਸੋਲਾਂ
ਉੱਨੀ ਨੂੰ ਹੈ ਨਹੀਂ ਮੇਰਾ ਸ਼ੂਟ, ਉੱਨੀ ਵੀਹ ਦਾ ਹੈ ਨਹੀਂ ਮੇਰਾ।
ਰੱਖ।
ਹਨਾ, ਮੈਂ ਤਾਂ ਹੀ ਉਹ ਤੇਥੋਂ ਫੋਨ ਜਾ ਮੰਗਾਇਆ ਸੀ।
ਅੱਛਾ ਚਲੋ
ਬਾਕੀ ਆਪਣਾ ਰੁਜ਼ਗਾਰ ਲਿਆ ਜਾ ਕੇ ਫਿਰ ਉਹ 'ਚ ਸਕ੍ਰਿਪਟਾਂ ਦੇਖ ਕੇ ਅੱਜ ਰਾਤ ਨੂੰ ਫਿਰ ਮੈਨੂੰ ਫੜਾਈ, ਫਿਰ ਉਹ ਸੈਟਿੰਗ ਜੀ ਕਰੂੰਗਾ।
ਹੂੰ।
ਆਏ
ਚਲੋ ਚੱਲੀਏ ਫਿਰ, ਚਾਹ ਪਿਆਤੀ ਸੱਤੇ ਨੂੰ?
ਚਲੋ ਬਸ ਚਾਹ ਪੀ ਲੈਣਾ।
ਓਕੇ।
ਸਾਰੇ ਫੁੱਲ ਸੁੱਕੇ ਪਏ ਆ, ਦੇਖੀ ਲੈ।
ਦੇਖ ਲਿਆ ਤੁਸੀਂ ਆਪਣਾ ਵਲੌਗ ਕਿਵੇਂ ਲੱਗਿਆ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਹਾਂ, ਕਮੈਂਟਾਂ ਦੇ ਵਿੱਚ ਇਹ ਜਰੂਰ ਦੱਸ ਦਿਓ ਵੀ ਨੈਕਸਟ ਵਲੌਗ ਕਿਹੜੀ ਚੀਜ਼ ਤੇ ਹੋਵੇ ਜਾਂ ਤੁਸੀਂ ਕੀ ਚਾਹੁੰਦੇ ਹੋ ਵੀ ਕਿਹਦੇ ਤੇ ਵਲੌਗ ਬਣਨਾ ਚਾਹੀਦਾ। ਆਪਾਂ ਉਵੇਂ ਹੀ ਬਣਾਵਾਂਗੇ ਤੇ ਇਦਾਂ ਹੀ ਪਿਆਰ ਕਰਦੇ ਰਹੋ। ਬਾਏ।